ਚਾਹਾਂਗੇ ਨੌਜਵਾਨ ਜਿਹੜਾ ਸੁਨਾਮ ਤੋਂ ਪੈਂਹਠ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਪਟਿਆਲਾ ਪਹੁੰਚਿਆ ਸਾਈਕਲ ਦੇ ਉੱਪਰ ਪੇਪਰ ਦੇਣ ਦੇ ਲਈ। ਇਹ ਕੜਕੜਾਂਦੀ ਠੰਡ ਦੇ ਵਿੱਚ ਜਿਹੜਾ ਸਾਈਕਲ ਚਲਾ ਕੇ ਇੱਥੇ ਪੈਂਹਠ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਪਟਿਆਲਾ ਪਹੁੰਚੇ ਨੇ।
ਮੈਂ ਸਾਈਕਲ 'ਤੇ ਆਇਆ ਜੀ ਪੇਪਰ ਦੇਣ। ਮੈਂ ਸੁਬਾਹ ਮੰਨ ਲਓ ਅੱਠ ਵਜੇ ਚੱਲ ਪਏ ਸੀਗੇ ਅਤੇ ਹੁਣੇ ਲਗਭਗ ਹੁਣੇ ਪਹੁੰਚੇਂਗੇ ਅਸੀਂ। ਠੰਡ ਤਾਂ ਹੈਗੀ ਆ ਵੈਸੇ, ਬਾਕੀ ਜਦੋਂ ਹੌਸਲਾ ਹੁੰਦਾ ਬੰਦੇ ਨੂੰ ਮਿਹਨਤ ਦਾ ਤਾਂ ਸਭ ਕੁਛ ਕਰਨਾ ਪੈਂਦਾ ਸਰ, ਘਰ ਦੀਆਂ ਮਜਬੂਰੀਆਂ ਕਰਕੇ ਜੀ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ? ਕਿਉਂਕਿ ਅੱਜ ਸਾਈਕਲ ਦੇ ਉੱਪਰ ਜਿਸ ਤਰ੍ਹਾਂ ਆਏ ਹੋ ਤੁਸੀਂ ਇੱਥੇ ਪੇਪਰ ਦੇਣ ਦੇ ਲਈ, ਹਨਾ, ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਘਰ ਦੇ ਹਾਲਾਤ ਸਰ, ਡੈਡੀ ਕੰਮ ਕਰਦੇ ਨੇ ਜੀ, ਉਹਨਾਂ ਦੇ ਘਰ 'ਤੇ ਹੀ ਸਾਰਾ ਕੰਮ ਚੱਲਦਾ ਗਾ ਅਤੇ ਮੈਂ ਵੀ ਲੱਭ ਰਿਹਾ ਜੋਬ, ਜੇ ਮਿਲ ਜੇ ਤਾਂ ਬਹੁਤ ਵਧੀਆ ਗੱਲ ਹੋਊਗੀ ਸਾਡੇ ਲਈ। ਬੀ ਏ ਕਰ ਲਈ ਸੀਗੀ ਅਤੇ ਹੁਣ ਜੋਬ ਲਈ ਅਪਲਾਈ ਦੇਖ ਰਹੇ ਸੀਗੇ, ਉੱਧਰੋਂ ਬੈਂਕ ਦੀ ਆ ਗਈ, ਸੋ ਭਰ ਕੇ ਦੇਖ ਲਈ ਜੀ ਮੈਨੇ। ਹੁਣ ਦੇਖਦੇ ਹਾਂ ਕਿ ਰੱਬ ਮਿਹਰ ਕਰੇ, ਜੇ ਮਿਲ ਜੇ ਤਾਂ। ਆਪਣੇ ਕੋਲ ਸਾਈਕਲ ਸੀਗਾ ਜੀ ਹਜੇ ਤਾਂ ਆਪਾਂ ਸਾਈਕਲ 'ਤੇ ਆ ਗਏ, ਜਦੋਂ ਗੱਡੀ ਮੋਟਰਸਾਈਕਲਾਂ ਵਾਲੇ ਹੋ ਗਏ ਤਾਂ ਗੱਡੀ ਮੋਟਰਸਾਈਕਲਾਂ 'ਤੇ ਵੀ ਆਵਾਂਗੇ।
Jagbani ਟੀਵੀ ਦੇਖ ਰਹੇ ਹੋ ਤੁਸੀਂ ਤੇ ਇਸ ਸਮੇਂ ਅਸੀਂ ਪਟਿਆਲਾ ਦੇ ਬਹਾਦਰਗੜ੍ਹ ਵਿਖੇ ਮੌਜੂਦ ਹਾਂ। ਦੱਸ ਦਈਏ ਕਿ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਨਿੱਜੀ ਬੈਂਕਾਂ ਦੇ ਵਿੱਚ ਕਲਰਕ ਦੀ ਜੋਬ ਦੇ ਜਿਹੜੇ ਅ, ਭਰਤੀ ਜਿਹੜੀ ਹੈ, ਪੇਪਰ ਜਿਹੜੇ ਨੇ ਉਹ ਚੱਲ ਰਹੇ ਨੇ, ਜਿੱਥੇ ਇੱਕ ਪਟਿਆਲਾ ਦੇ ਵਿੱਚ ਤੁਹਾਨੂੰ ਤਸਵੀਰ ਦਿਖਾਣੀ ਚਾਹਾਂਗੇ। ਨੌਜਵਾਨ ਜਿਹੜਾ ਸੁਨਾਮ ਤੋਂ ਪੈਂਹਠ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਪਟਿਆਲਾ ਪਹੁੰਚਿਆ ਸਾਈਕਲ ਦੇ ਉੱਪਰ ਪੇਪਰ ਦੇਣ ਦੇ ਲਈ। ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਸਾਈਕਲ ਦੇ ਉੱਪਰ ਆਉਣ ਲਈ ਮਜਬੂਰ ਨੇ। ਇਹ ਕੜਕੜਾਂਦੀ ਠੰਡ ਦੇ ਵਿੱਚ ਜਿਹੜਾ ਸਾਈਕਲ ਚਲਾ ਕੇ ਇੱਥੇ ਪੈਂਹਠ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਪਟਿਆਲਾ ਪਹੁੰਚੇ ਨੇ। ਸੋ ਗੱਲਬਾਤ ਕਰਾਂਗੇ ਨਾਮ ਕੀ ਹੈ ਇਹਨਾਂ ਦਾ, ਕਿਉਂਕਿ ਇੱਥੇ ਹਜ਼ਾਰਾਂ ਹੀ ਵਿਦਿਆਰਥੀ ਜਿਹੜੇ ਨੇ ਪੇਪਰ ਦੇਣ ਦੇ ਲਈ ਆਏ ਹੋਏ ਨੇ, ਵੱਖ-ਵੱਖ ਪਿੰਡਾਂ ਸ਼ਹਿਰਾਂ ਤੋਂ ਜਿਹੜਾ ਇੱਥੇ ਪਹੁੰਚ ਰਹੇ ਨੇ। ਸੋ ਕਹਿ ਸਕਦੇ ਹਾਂ ਕਿ ਇੱਕ ਅੱਜ ਠੰਡ ਦੇ ਵਿੱਚ ਇਹ ਤਸਵੀਰ ਦੇਖਣ ਨੂੰ ਮਿਲ ਰਹੀ ਹੈ ਕਿ ਸਾਈਕਲ ਦੇ ਉੱਪਰ ਐਡੀ ਦੂਰ ਜਿਹੜਾ ਪੇਪਰ ਦੇਣ ਦੇ ਲਈ ਪਹੁੰਚੇ ਨੇ, ਪੈਂਹਠ ਕਿਲੋਮੀਟਰ ਦੀ ਦੂਰੀ ਤੈਅ ਕੀਤੀ ਹੈ। ਸਭ ਤੋਂ ਪਹਿਲਾਂ ਨਾਮ ਜ਼ਰੂਰ ਦੱਸ ਦਿਓ ਆਪਣਾ ਵੀ ਨਾਮ ਕੀ ਹੈ, ਕਿਹੜੇ ਪਿੰਡ ਦੇ ਹੋ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਅਤੇ ਮੇਰਾ ਸੁਨਾਮ ਦੇ ਲਾਗੇ ਪਿੰਡ ਹੈ ਖੜਿਆਲ, ਮੈਂ ਉੱਥੋਂ ਆਇਆ ਗਾ ਜੀ। ਅਤੇ ਮੈਂ ਸਾਈਕਲ 'ਤੇ ਆਇਆ ਜੀ ਪੇਪਰ ਦੇਣ। ਮੈਂ ਸੁਬਾਹ ਮੰਨ ਲਓ ਅੱਠ ਵਜੇ ਚੱਲ ਪਏ ਸੀਗੇ ਅਤੇ ਹੁਣੇ ਲਗਭਗ ਹੁਣੇ ਪਹੁੰਚੇਂਗੇ ਅਸੀਂ ਅਤੇ ਹੁਣ ਜਾ ਕੇ ਸਰ ਨਾਲ ਗੱਲਬਾਤ ਕਰ ਦਿਆਂਗੇ ਵੀ ਕੀ ਇੰਸਟਰਕਸ਼ਨਸ ਨੇ ਅਤੇ ਦੇਖਦੇ ਹਾਂ ਜੀ ਬਾਕੀ ਕੀ ਬਣਦਾ ਗਾ।
ਤੇ ਜਿਸ ਤਰ੍ਹਾਂ ਦਿਖ ਰਿਹਾ ਹੈ ਕਿ ਸਾਈਕਲ ਦੇ ਉੱਪਰ ਤੁਸੀਂ ਆਏ ਹੋ, ਇਸ ਸਾਈਕਲ ਦੇ ਉੱਪਰ ਤੁਹਾਨੂੰ ਐਡੀ ਦੂਰੀ ਤੈਅ ਕੀਤੀ ਹੈ ਪੈਂਹਠ ਕਿਲੋਮੀਟਰ ਦੀ, ਹਨਾ, ਕਾਫੀ ਲੰਬਾ ਸਮਾਂ ਲੱਗਿਆ, ਠੰਡ ਵੀ ਕਾਫੀ ਸੀਗੀ, ਹਨਾ, ਅ ਤੇ ਕਿਸ ਤਰ੍ਹਾਂ ਦਾ ਮਤਲਬ ਕਿ ਸਮਾਂ ਸੀਗਾ, ਹਾਲਾਤ ਕਿਸ ਤਰ੍ਹਾਂ ਦੇ ਸੀਗੇ ਰਸਤੇ ਦੇ ਵਿੱਚ, ਕਿਉਂਕਿ ਠੰਡ ਕਾਫੀ?
ਹਾਲਾਤ ਤਾਂ ਚਲੋ ਕਾਫੀ ਠੀਕ ਰਹੇ ਜੀ ਅਤੇ ਠੰਡ ਤਾਂ ਹੈਗੀ ਆ ਵੈਸੇ, ਬਾਕੀ ਜਦੋਂ ਹੌਸਲਾ ਹੁੰਦਾ ਬੰਦੇ ਨੂੰ ਮਿਹਨਤ ਦਾ ਤਾਂ ਸਭ ਕੁਛ ਕਰਨਾ ਪੈਂਦਾ ਸਰ, ਘਰ ਦੀਆਂ ਮਜਬੂਰੀਆਂ ਕਰਕੇ ਜੀ।
ਮਜਬੂਰੀਆਂ ਕੀ ਕੁਝ ਨੇ, ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ? ਕਿਉਂਕਿ ਅੱਜ ਸਾਈਕਲ ਦੇ ਉੱਪਰ ਜਿਸ ਤਰ੍ਹਾਂ ਆਏ ਹੋ ਤੁਸੀਂ ਇੱਥੇ ਪੇਪਰ ਦੇਣ ਦੇ ਲਈ, ਹਨਾ, ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਹਾਲਾਤ ਸਰ ਬਸ ਕੁਛ ਨਹੀਂ ਕਹਿ ਸਕਦੇ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੇਰੀ ਮੰਮੀ, ਡੈਡੀ ਅਤੇ ਇੱਕ ਭਰਾ ਹੈਗਾ ਜੀ, ਛੋਟਾ ਭਰਾ ਹੈਗਾ ਮੈਥੋਂ। ਅਤੇ ਮੈਂ ਚਲੋ ਬੀ ਏ ਕਰ ਲਈ ਸੀਗੀ ਅਤੇ ਹੁਣ ਜੋਬ ਲਈ ਅਪਲਾਈ ਦੇਖ ਰਹੇ ਸੀਗੇ, ਉੱਧਰੋਂ ਬੈਂਕ ਦੀ ਆ ਗਈ, ਸੋ ਭਰ ਕੇ ਦੇਖ ਲਈ ਜੀ ਮੈਨੇ। ਹੁਣ ਦੇਖਦੇ ਹਾਂ ਕਿ ਰੱਬ ਮਿਹਰ ਕਰੇ, ਜੇ ਮਿਲ ਜੇ ਤਾਂ
ਤੇ ਫੀਸ ਫੂਸ ਦਾ ਕਿਸ ਤਰ੍ਹਾਂ ਕੀਤਾ?
ਬਹੁਤ ਵਧੀਆ। ਫੀਸ ਦਾ ਸਾਨੂੰ ਯਾਰਾਂ ਦੋਸਤਾਂ ਅਤੇ ਘਰ ਪਰਿਵਾਰ ਦੇ ਨਾਲ ਵਧੀਆ ਗੱਲਬਾਤ ਰਹੀ ਜੀ, ਉਹਨਾਂ ਨੇ ਬਹੁਤ ਸਾਥ ਦਿੱਤਾ ਮੇਰਾ ਅਤੇ ਉਹਨਾਂ ਕਰਕੇ ਆਇਆ ਮੈਂ ਇੱਥੇ। ਉਹਨਾਂ ਦੀ ਸਪੋਰਟ ਦੇ ਨਾਲ ਵਧੀਆ ਮੇਰੀ ਸਪੋਰਟ ਕਰਦੇ ਨੇ ਮੇਰੇ ਮਿੱਤਰ।
ਹਾਲਤ ਕਿਸ ਤਰ੍ਹਾਂ ਦੀ ਸਮੇਂ ਘਰ ਦੀ ਜੇਕਰ ਗੱਲ ਕਰ ਲਈਏ, ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਕਿਸ ਤਰ੍ਹਾਂ ਗੁਜ਼ਾਰਾ ਹੁੰਦਾ?
ਘਰ ਦੇ ਹਾਲਾਤ ਸਰ, ਡੈਡੀ ਕੰਮ ਕਰਦੇ ਨੇ ਜੀ, ਉਹਨਾਂ ਦੇ ਘਰ 'ਤੇ ਸਾਰਾ ਕੰਮ ਚੱਲਦਾ ਗਾ ਅਤੇ ਮੈਂ ਵੀ ਲੱਭ ਰਿਹਾ ਜੋਬ, ਜੇ ਮਿਲ ਜੇ ਤਾਂ ਬਹੁਤ ਵਧੀਆ ਗੱਲ ਹੋਊਗੀ ਸਾਡੇ ਲਈ।
ਫਿਲਹਾਲ ਕੋਈ ਕੰਮ ਕਰ ਰਹੇ ਹੋ ਤੁਸੀਂ ਕੋਈ?
ਫਿਲਹਾਲ ਸਰ ਸਟੱਡੀ ਕਰ ਰਹੇ ਹੈਗੇ ਜੀ ਆਪਾਂ। ਸਟੱਡੀ ਆਪਾਂ ਹੁਣ ਬੀ ਐਡ ਕਰਾਂਗੇ ਜੀ, ਬੀ ਐਡ ਕਰਨੀ ਹੈਗੀ, ਬੀ ਏ ਕਰ ਚੁੱਕੇ ਹੈਗੇ, ਤੋ ਆਹ ਸਾਲ ਆਪਾਂ ਬੀ ਐਡ ਦਾ ਕੋਰਸ ਕਰਾਂਗੇ ਜੀ।
ਜਿਸ ਤਰ੍ਹਾਂ ਸਾਈਕਲ ਦੇ ਉੱਪਰ ਆਏ ਹੋ ਤੁਸੀਂ, ਕਿਹਾ ਕਿ ਯਾਰਾਂ ਦੋਸਤਾਂ ਨੇ ਮਦਦ ਕੀਤੀ ਹੈ ਨਾ, ਕਿ ਤੁਹਾਡੀ ਫੀਸ ਵਗੈਰਾ ਭਰੀ ਹੈ ਨਾ, ਤੇ ਮੋਟਰਸਾਈਕਲ ਤੇ ਵੀ ਆ ਸਕਦੇ ਸੀਗੇ।
ਮੋਟਰਸਾਈਕਲ 'ਤੇ ਦੇ ਤਾਂ ਸਕਦੇ ਸੀਗੇ ਜੀ, ਪਰ ਜਿਹੜਾ ਮੈਂ ਆਪਦੀ ਮਿਹਨਤ ਲੈ ਕੇ ਸੰਦ ਲੈਣ ਦੇ ਸਵਾਦ ਆਉਂਦਾ ਨਾ ਚਲਾਉਣ ਦਾ ਜੀ, ਉਹ ਨਹੀਂ ਹੈਗਾ ਉਹ। ਉਹ ਤਾਂ ਹੀ ਆਪਣੇ ਕੋਲ ਸਾਈਕਲ ਸੀਗੇ ਜੀ ਹਜੇ ਤਾਂ ਆਪਾਂ ਸਾਈਕਲ 'ਤੇ ਆ ਗਏ। ਜਦੋਂ ਗੱਡੀ ਮੋਟਰਸਾਈਕਲਾਂ ਵਾਲੇ ਹੋ ਗਏ ਤਾਂ ਗੱਡੀ ਮੋਟਰਸਾਈਕਲਾਂ 'ਤੇ ਵੀ ਆਵਾਂਗੇ।
ਮੁਸ਼ਕਿਲਾਂ ਜ਼ਿੰਦਗੀ ਦੇ ਵਿੱਚ ਕਾਫੀ ਹੁੰਦੀਆਂ ਨੇ, ਕੀ ਕੁਝ ਮੁਸ਼ਕਿਲਾਂ ਆਈਆਂ ਨੇ ਫਿਰ?
ਮੁਸ਼ਕਿਲਾਂ ਤਾਂ ਸਰ ਬਹੁਤ ਆਉਂਦੀਆਂ ਰਹਿੰਦੀਆਂ ਨੇ ਜੀ, ਚਲੋ ਬਾਕੀ ਬਾਬਾ ਮਿਹਰ ਕਰੇ, ਜੇ ਪਾਸ ਹੋ ਗਏ ਤਾਂ ਬਹੁਤ ਵਧੀਆ ਗੱਲ ਹੈ।
ਕਦੇ ਕੋਈ ਜ਼ਿੰਦਗੀ 'ਚ ਅਜਿਹਾ ਸਮਾਂ ਆਇਆ ਕਿ ਜਦੋਂ ਲੱਗਿਆ ਹੋਵੇ ਕਿ ਬਈ ਅੱਜ ਹਾਰ ਹੋ ਗਈ ਹੈ, ਬਈ ਹੁਣ ਅੱਗੇ ਨਹੀਂ ਚੱਲਣਾ ਹੈਗਾ?
ਹਾਰ ਤਾਂ ਸਰ ਉਹ ਜਦੋਂ ਮੰਨ ਲਓ ਪੇਪਰਾਂ ਦੀ ਫੀਸ ਭਰਨੀ ਹੁੰਦੀ ਜੀ, ਤਾਂ ਉਸ ਟਾਈਮ ਲੱਗਦਾ ਗਾ ਵੀ ਹਾਰ ਹੋ ਗਈ, ਪਰ ਜਦੋਂ ਸਾਥ ਦਿੱਤਾ ਜਾਂਦਾ ਘਰਦਿਆਂ ਵੱਲੋਂ, ਉਹਦੇ ਨਾਲ ਹੌਸਲਾ ਅੰਦਰੋਂ ਜਨੂੰਨ ਉੱਠਦਾ ਗਾ ਵੀ ਕੁਛ ਕਰਕੇ ਦਿਖਾਉਣਾ ਆਪਾਂ ਨੇ।
ਤੇ ਬਿਲਕੁਲ ਇਹ ਤੁਸੀਂ ਦੇਖ ਰਹੇ ਹੋ ਤਸਵੀਰ ਕਿ ਨੌਜਵਾਨ ਜਿਹੜਾ ਸੁਨਾਮ ਤੋਂ ਪੈਂਹਠ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਪਟਿਆਲਾ ਪਹੁੰਚਿਆ। ਪਟਿਆਲਾ ਦੇ ਬਹਾਦਰਗੜ੍ਹ ਵਿਖੇ ਵੱਖ-ਵੱਖ ਸ਼ਹਿਰਾਂ ਤੋਂ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਨੇ ਅੱਜ ਬੈਂਕ ਦੀ ਕਲਰਕ ਦੀ ਜੋਬ ਦਾ ਪੇਪਰ ਦੇਣ ਦੇ ਲਈ ਪਹੁੰਚੇ ਨੇ। ਸੋ ਗੱਲ ਕਰ ਲਈਏ ਭਰਤੀ ਦੀ, ਭਰਤੀ ਬਾਰੇ ਵੀ ਪੁੱਛਾਂਗੇ ਕਿ ਕਿੰਨੀ ਭਰਤੀ ਜਿਹੜੀ ਭਰਤੀ ਕਿੰਨੀ ਕੁ ਨਿਕਲੀ ਇੱਥੇ ਜਿਹੜੀ,
ਇਹਦੀ ਭਰਤੀ ਸਰ ਬਿਆਸੀ ਸੌ ਤਰਾਸੀ ਭਰਤੀ ਹੈਗੀ ਜੀ। ਬਾਕੀ ਦੇਖੋ
ਕਿੰਨੇ ਕੁ ਆਏ ਪਏ ਨੇ, ਹਾਲਾਤ ਕਿਸ ਤਰ੍ਹਾਂ ਦੇ ਨੇ ਇੱਥੇ, ਮਤਲਬ ਕਿਉਂਕਿ ਕਾਫੀ ਟਫ ਪੇਪਰ ਹੈ ਅੱਜ,
ਹਾਲਾਤ ਸਰ ਉਰੇ ਬਹੁਤ ਭੀੜ ਆਈ ਉਰੇ। ਸੁਬਾਹ ਸਵੇਰੇ ਅੱਠ ਵਜੇ ਤੋਂ ਸਟਾਰਟਿੰਗ ਹੋ ਗਈ ਸੀਗੀ, ਮੇਰੇ ਇੱਕ ਵਜੇ ਦੀ ਰਿਪੋਰਟਿੰਗ ਟਾਈਮ ਆ ਗਈ, ਸੋ ਮੈਂ ਇਸ ਹਿਸਾਬ ਨਾਲ ਚੱਲ ਪਿਆ ਸੀਗਾ ਜੀ। ਸਵੇਰੇ ਅੱਠ ਵਜੇ, ਦਸ ਵਜੇ, ਜਿਹੜੇ ਵੀ ਟਾਈਮ ਹੁੰਦੀ ਹੈਗੀ। ਚਲੋ
ਰਸਤੇ ਦੇ ਵਿੱਚ ਠੰਡ ਦਾ ਕਾਫੀ ਸਾਹਮਣਾ ਕਰਨਾ ਪਿਆ ਹੋਵੇਗਾ।
ਠੰਡ ਦਾ ਤਾਂ ਸਾਹਮਣਾ ਕਰਨਾ ਪਿਆ ਸੀਗਾ ਜੀ ਨਾਲੋਂ, ਬਾਕੀ ਜਦੋਂ ਸਾਈਕਲ ਚਲਾਉਂਦੇ ਹਾਂ ਤਾਂ ਸਰੀਰ ਨੂੰ ਗਰਮੈਸ਼ ਆਪਦੇ ਆਪ ਹੁੰਦੀ ਰਹਿੰਦੀ ਹੈਗੀ, ਉਹਦੇ ਕਰਕੇ ਠੰਡ ਦਾ ਸਾਨੂੰ ਇੰਨਾ ਅਹਿਸਾਸ ਨਹੀਂ ਹੋਇਆ ਜੀ।
ਤੇ ਬਾਕੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ, ਕਿਉਂਕਿ ਅੱਜ ਸਾਈਕਲ ਦੇ ਉੱਪਰ ਇੱਕ ਵੱਖਰੀ ਤਸਵੀਰ ਦਿਖ ਰਹੀ ਹੈ ਕਿ ਪੇਪਰ ਦੇਣ ਦੇ ਲਈ ਪੈਂਹਠ ਕਿਲੋਮੀਟਰ ਦੀ ਦੂਰੀ ਤੈਅ ਕੀਤੀ ਹੈ?
ਸਰ, ਮੈਸੇਜ ਤਾਂ ਇਹੀ ਦੇਣਾ ਚਾਹੁੰਦਾ ਗਾ ਜੀ ਵੀ ਮਿਹਨਤ ਕਰਨੀ ਚਾਹੀਦੀ ਹੈ ਆਪਾਂ ਨੂੰ ਸਾਰਿਆਂ ਨੂੰ, ਮਿਹਨਤ ਦਾ ਫਲ ਜ਼ਰੂਰ ਮਿਲੂ ਇੱਕ ਨਾ ਇੱਕ ਦਿਨ।
ਤੇ ਬਿਲਕੁਲ ਤੁਸੀਂ ਇਹ ਨੌਜਵਾਨ ਦੀ ਤਸਵੀਰ ਦੇਖ ਸਕਦੇ ਹੋ ਕਿ ਪੈਂਹਠ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਸਾਈਕਲ ਦੇ ਉੱਪਰ ਪੇਪਰ ਦੇਣ ਦੇ ਲਈ ਪਹੁੰਚੇ ਨੇ। ਸੋ ਹੱਥ ਦੇ ਵਿੱਚ ਕਾਗਜ਼ ਨੇ ਜਿਹੜੇ ਵੈਕੈਂਸੀ ਇਹਨਾਂ ਨੇ ਭਰੀ ਸੀਗੀ। ਸੋ ਅੱਜ ਪੇਪਰ ਹੋਣਾ ਇਹਨਾਂ ਦਾ ਇੱਕ ਵਜੇ, ਜਿਹੜੀ ਉੱਥੇ ਇਹਨਾਂ ਨੇ ਵਿਜ਼ਿਟ ਕਰਨਾ ਹੈ। ਕਹਿ ਸਕਦੇ ਹਾਂ ਕਿ ਇੱਕ ਕਾਫੀ ਵੱਡੀ ਮੁਸੀਬਤ ਆਉਂਦੀ ਹੈ ਕਿ ਸਾਈਕਲ ਦੇ ਉੱਪਰ, ਹਾਲਾਤ ਕੁਝ ਇਸ ਤਰ੍ਹਾਂ ਦੇ ਸੀਗੇ ਘਰ ਦੇ ਕਿ ਸਾਈਕਲ ਦੇ ਉੱਪਰ ਪੈਂਹਠ ਕਿਲੋਮੀਟਰ ਦੀ ਦੂਰੀ ਤੈਅ ਕੀਤੀ, ਦੂਰੀ ਤੈਅ ਕਰਕੇ ਸੁਨਾਮ ਤੋਂ ਜਿਹੜਾ ਪਟਿਆਲਾ ਪਹੁੰਚੇ ਨੇ। ਸੋ ਇਹਨਾਂ ਦੀ ਇਹ ਹੈ ਕਿ ਪੇਪਰ ਹੋ ਜਾਵੇ, ਭਰਤੀ ਹੋ ਜਾਵੇ ਤਾਂ ਘਰ ਦੇ ਹਾਲਾਤ ਕਿਤੇ ਨਾ ਕਿਤੇ ਸੁਧਰ ਸਕਦੇ ਨੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।